ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਸਲਾਮ ਤੇ ਖੁਦਾ ਤੁਹਾਨੂੰ ਬਹੁਤ ਬਰਕਤ ਦੇਵੇ, ਬਹੁਤ ਆਸ਼ੀਸ਼ ਦੇਵੇ। ਤੇ ਇਹ ਜਿਹੜਾ ਨਵਾਂ ਸਾਲ ਆਉਣ ਵਾਲਾ ਹੈ, ਇਹਦੇ ਵਿੱਚ ਖੁਦਾ ਤੁਹਾਡੇ ਲਈ ਬਹੁਤ ਸਾਰੀਆਂ ਆਸ਼ੀਸ਼ਾਂ ਤੇ ਬਹੁਤ ਸਾਰੀਆਂ ਬਰਕਤਾਂ ਲੈ ਕੇ ਆਵੇ। ਸੋ ਜੋ ਵੀ ਤੁਸੀਂ ਪਰਮੇਸ਼ਰ ਤੋਂ ਜਦੋਂ ਮੰਗੋ ਤਾਂ ਨਿਹਚਾ ਦੇ ਨਾਲ, ਵਿਸ਼ਵਾਸ ਦੇ ਨਾਲ ਮੰਗੋ, ਕਿਉਂਕਿ ਪ੍ਰਭੂ ਕਹਿੰਦਾ ਕਿ ਅਗਰ ਤੂੰ ਵਿਸ਼ਵਾਸ ਕਰਦਾ ਹੈ ਤਾਂ ਤੇਰੇ ਲਈ ਸਭੋ ਕੁਝ ਹੋ ਸਕਦਾ ਆ। ਅਸੀਂ ਜਦੋਂ ਵਿਸ਼ਵਾਸ ਤੇ ਨਿਹਚਾ ਦੇ ਨਾਲ ਪਰਮੇਸ਼ਰ ਤੋਂ ਮੰਗਦੇ ਆ ਤਾਂ ਉਹ ਕਦੀ ਵੀ ਸਾਡੇ ਤੋਂ ਰੋਕ ਕੇ ਕੋਈ ਵੀ ਬਰਕਤ ਨਹੀਂ ਰੱਖਦਾ। ਇਸ ਲਈ ਖੁਦਾ ਦੇ ਵਚਨ ਦੇ ਵਿੱਚ ਵੀ ਲਿਖਿਆ ਆ, ਮੰਗੋ ਤਾਂ ਤੁਹਾਨੂੰ ਦਿੱਤਾ ਜਾਵੇਗਾ, ਖਟਖਟਾਓ ਤਾਂ ਤੁਹਾਡੇ ਲਈ ਖੋਲ੍ਹਿਆ ਜਾਵੇਗਾ। ਪਰ ਕੀ ਅਸੀਂ ਵਿਸ਼ਵਾਸ ਨਾਲ ਖਟਖਟਾਉਂਦੇ ਆ? ਕੀ ਅਸੀਂ ਵਿਸ਼ਵਾਸ ਨਾਲ ਆਪਣੇ ਪ੍ਰਭੂ ਯਿਸੂ ਨਾਸਰੀ ਤੋਂ ਮੰਗਦੇ ਆ? ਉਹ ਕਹਿੰਦੇ, ਜਦੋਂ ਇੱਕ ਅੰਨ੍ਹੇ ਨੇ ਪ੍ਰਭੂ ਯਿਸੂ ਨਾਸਰੀ ਨੂੰ ਕਿਹਾ ਕਿ ਹੇ ਪ੍ਰਭੂ, ਹੇ ਦਾਊਦ ਦੇ ਪੁੱਤਰ, ਮੇਰੇ ਤੇ ਦਇਆ ਕਰ, ਤਾਂ ਪ੍ਰਭੂ ਨੇ ਵੀ ਉਹਨੂੰ ਪੁੱਛਿਆ ਕਿ ਤੂੰ ਕੀ ਚਾਹੁੰਦਾ ਆ? ਉਹਨੇ ਕਿਹਾ, ਪ੍ਰਭੂ ਜੀ, ਮੈਂ ਦੇਖਣਾ ਚਾਹੁੰਦਾ ਆ। ਤਾਂ ਉਹਨੇ ਕਿਹਾ, ਕੀ ਤੂੰ ਵਿਸ਼ਵਾਸ ਕਰਦਾ ਆ ਕਿ ਮੈਂ ਤੇਰੇ ਲਈ ਇਹ ਕਰ ਸਕਦਾ? ਉਹਨੇ ਕਿਹਾ, ਹਾਂ ਪ੍ਰਭੂ ਜੀ, ਮੈਂ ਵਿਸ਼ਵਾਸ ਕਰਦਾ ਹਾਂ ਕਿ ਤੂੰ ਮੇਰੇ ਲਈ ਕਰ ਸਕਦਾ ਹੈ। ਔਰ ਉਸੇ ਵਕਤ ਉਹਦੀਆਂ ਅੱਖਾਂ ਦੀ ਰੋਸ਼ਨੀ ਜਿਹੜੀ ਆ ਵਾਪਸ ਆ ਗਈ। ਇਸੇ ਤਰ੍ਹਾਂ ਮੇਰੇ ਅਜ਼ੀਜ਼ੋ, ਜਦੋਂ ਅਸੀਂ ਵੀ ਈਮਾਨ ਰੱਖਦੇ ਹਾਂ, ਵਿਸ਼ਵਾਸ ਰੱਖਦੇ ਹਾਂ ਪਰਮੇਸ਼ਰ ਤੇ, ਤਾਂ ਉਹ ਸੱਚਮੁੱਚ ਸਾਡੇ ਲਈ ਵੱਡੇ ਵੱਡੇ ਰਸਤੇ ਖੋਲ੍ਹਦਾ ਆ। ਜਦ ਸਮੁੰਦਰ, ਪ੍ਰਭੂ ਯਿਸੂ ਨਾਸਰੀ ਮੂਸਾ ਲਈ ਵੱਡੇ ਵੱਡੇ ਕੰਮ ਕਰ ਸਕਦਾ, ਉਹ ਸਮੁੰਦਰ ਚੋਂ ਰਸਤੇ ਕੱਢ ਸਕਦਾ ਆ। ਅਸੀਂ ਜਦੋਂ ਆਕਾਸ਼ ਨੂੰ ਦੇਖਦੇ ਹਾਂ ਤਾਂ ਅੱਜ ਵੀ ਆਕਾਸ਼ ਉਸੇ ਤਰ੍ਹਾਂ ਸਥਿਰ ਆ, ਬਿਨਾਂ ਕਿਸੇ ਆਸਰੇ ਤੋਂ, ਬਿਨਾਂ ਕਿਸੇ ਸਪੋਰਟ ਤੋਂ। ਪ੍ਰਭੂ ਐਡੇ ਵੱਡੇ ਵੱਡੇ ਉਹਨੇ ਕਾਰੇ, ਉਹਦੇ ਇੱਕ ਸ਼ਬਦ ਦੇ ਨਾਲ ਸਭ ਕੁਝ ਹੋ ਗਿਆ। ਤੇ ਕੀ ਸਾਡੀ ਜ਼ਿੰਦਗੀ 'ਚ ਜਿਹੜੇ ਛੋਟੇ ਛੋਟੇ ਮਸਲੇ ਉਹ ਪ੍ਰਭੂ ਹੱਲ ਨਹੀਂ ਕਰ ਸਕਦਾ? ਉਹਦਾ ਸੱਜਾ ਹੱਥ ਜਿਹੜਾ ਹਮੇਸ਼ਾ ਸਾਡੇ ਲਈ ਤਿਆਰ ਰਹਿੰਦਾ ਆ, ਉਹ ਹਮੇਸ਼ਾ ਸਾਡੇ ਦਿਲ ਦੇ ਦਰਵਾਜ਼ੇ ਤੇ ਖੜਕਾਉਂਦਾ ਆ। ਅਸੀਂ ਜਦੋਂ ਉਹਦੇ ਤੋਂ ਮੰਗਦੇ ਆ, ਜਦੋਂ ਅਸੀਂ ਮੱਤੀ ਦੀ ਅੰਜੀਲ ਉਹਦੀ ਸੱਤ ਬਾਬ ਉਹਦੀ ਸੱਤ ਆਇਤ ਵਿੱਚ ਲਿਖ ਪੜ੍ਹਦੇ ਆ ਤਾਂ ਲਿਖਿਆ ਹੋਇਆ, ਮੰਗੋ ਤਾਂ ਤੁਹਾਨੂੰ ਦਿੱਤਾ ਜਾਵੇਗਾ, ਢੂੰਡੋ ਤਾਂ ਤੁਹਾਨੂੰ ਮਿਲੇ ਲੱਭੇਗਾ, ਖਟਖਟਾਓ ਤਾਂ ਤੁਹਾਡੇ ਲਈ ਖੋਲ੍ਹਿਆ ਜਾਵੇਗਾ, ਕਿਉਂਕਿ ਹਰੇਕ ਮੰਗਣ ਵਾਲਾ ਜਿਹੜਾ ਉਹ ਪਾ ਲੈਂਦਾ ਹੈ। ਜਦੋਂ ਅਸੀਂ ਪੂਰੇ ਈਮਾਨ ਦੇ ਨਾਲ, ਵਿਸ਼ਵਾਸ ਦੇ ਨਾਲ ਪ੍ਰਭੂ ਯਿਸੂ ਨਾਸਰੀ ਦੇ ਦਰਵਾਜ਼ੇ ਤੇ ਖਟਕਾਉਂਦੇ ਆ ਤਾਂ ਉਹ ਸਾਡੇ ਲਈ ਖੋਲ੍ਹਦਾ ਆ। ਤੇ ਮੇਰੇ ਅਜ਼ੀਜ਼ੋ, ਕੀ ਅਸੀਂ ਆਪਣੇ ਦਿਲ ਦਾ ਦਰਵਾਜ਼ਾ ਖੋਲ੍ਹਦੇ ਹਾਂ? ਕੀ ਅਸੀਂ ਆਪਣੇ ਦਿਲ ਦਾ ਬੂਹਾ ਖੋਲ੍ਹਦੇ ਹਾਂ ਕਿ ਪ੍ਰਭੂ ਯਿਸੂ ਨਾਸਰੀ, ਜਿੱਦਾਂ ਤੂੰ ਸਾਡੇ ਲਈ ਦਰਵਾਜ਼ੇ ਖੋਲ੍ਹਦਾ, ਜਿੱਦਾਂ ਤੂੰ ਸਾਨੂੰ ਬਰਕਤ ਦਿੰਦਾ ਆ, ਕਿ ਅਸੀਂ ਆਪਣੇ ਦਿਲ ਦਾ ਦਰਵਾਜ਼ਾ ਖੜ ਜਦੋਂ ਉਹ ਸਾਡੇ ਦਿਲ ਦੇ ਦਰਵਾਜ਼ੇ ਤੇ ਖੜਕਾਉਂਦਾ ਤਾਂ ਕੀ ਅਸੀਂ ਖੋਲ੍ਹਦੇ ਹਾਂ? ਮੇਰੇ ਅਜ਼ੀਜ਼ੋ, ਸਾਨੂੰ ਵੀ ਅੱਜ ਆਪਣੇ ਦਿਲ ਦੇ ਦਰਵਾਜ਼ੇ ਨੂੰ ਖੋਲ੍ਹਣ ਦੀ ਜ਼ਰੂਰਤ ਆ। ਸਾਨੂੰ ਵੀ ਅੱਜ ਪ੍ਰਭੂ ਦੇ ਲਈ ਪ੍ਰਭੂ ਨੂੰ ਕਹਿਣਾ ਕਿ ਸਾਡੇ ਅੰਦਰ ਆ, ਕਿਉਂਕਿ ਪ੍ਰਭੂ ਯਿਸੂ ਨਾਸਰੀ ਦੇ ਵਚਨ 'ਚ ਇਹ ਵੀ ਲਿਖਿਆ ਆ, ਅਸਮਾਨ ਮੇਰਾ ਸਿੰਘਾਸਨ ਤੇ ਜ਼ਮੀਨ ਮੇਰੇ ਪੈਰਾਂ ਦੇ ਰੱਖਣ ਦੀ ਚੌਂਕੀ ਹੈ, ਫਿਰ ਉਹ ਕਿਹੜਾ ਭਵਨ ਆ ਜਿਹੜਾ ਤੁਸੀਂ ਮੇਰੇ ਲਈ ਬਣਾਓਗੇ? ਅਸੀਂ ਪਰਮੇਸ਼ਰ ਲਈ ਕੋਈ ਭਵਨ ਨਹੀਂ ਬਣਾ ਸਕਦੇ, ਕਿਉਂਕਿ ਪ੍ਰਭੂ ਯਿਸੂ ਨਾਸਰੀ ਕਹਿੰਦਾ ਕਿ ਮੈਂ ਉਸ ਭਵਨ ਵਿੱਚ ਰਹਿਣਾ ਚਾਹੁੰਦਾ ਆ ਜਿਹੜਾ ਮੈਂ ਆਪਣੇ ਹੱਥਾਂ ਨਾਲ ਬਣਾਇਆ ਆ। ਤੇ ਮੇਰੇ ਅਜ਼ੀਜ਼ੋ, ਉਹ ਭਵਨ ਜਿਹੜਾ ਆ ਉਹ ਅਸੀਂ ਖੁਦ ਆ।
ਤੇ ਪਰਮੇਸ਼ਰ ਸਾਡੇ ਦਿਲ ਦੇ ਦਰਵਾਜ਼ੇ ਤੇ ਖਟਕਾਉਂਦਾ ਆ ਕਿ ਆਪਣੇ ਦਿਲ ਦਾ ਦਰਵਾਜ਼ਾ ਖੋਲ ਤੇ ਮੈਂ ਤੇਰੇ ਅੰਦਰ ਆਵਾਂਗਾ ਤੇ ਮੈਂ ਤੇਰੇ ਨਾਲ ਪ੍ਰਸ਼ਾਦਾ ਛਕਾਂਗਾ। ਇਸੇ ਕਰਕੇ ਮੇਰੇ ਅਜ਼ੀਜ਼ੋ, ਜਿਸ ਤਰ੍ਹਾਂ ਪ੍ਰਭੂ ਯਿਸੂ ਨਾਸਰੀ ਨੇ ਕਿਹਾ ਕਿ ਮੇਰਾ ਦਰਵਾਜ਼ਾ ਖੜਕਾਓ ਤੇ ਤੁਹਾਡੇ ਲਈ ਖੋਲ੍ਹਿਆ ਜਾਵੇਗਾ, ਉਸੇ ਤਰ੍ਹਾਂ ਪਰਮੇਸ਼ਰ ਜਦੋਂ ਸਾਡੇ ਦਿਲ ਦਾ ਦਰਵਾਜ਼ਾ ਖੜਕਾਉਂਦਾ ਤਾਂ ਸਾਨੂੰ ਵੀ ਖੋਲ੍ਹਣ ਦੀ ਜ਼ਰੂਰਤ ਆ, ਤਾਂ ਕਿ ਪਰਮੇਸ਼ਰ ਸਾਡੀ ਜ਼ਿੰਦਗੀ ਦੇ ਵਿੱਚ ਆਵੇ ਤੇ ਸਾਡੇ ਜ਼ਿੰਦਗੀਆਂ ਬਦਲ ਜਾਣ, ਅਸੀਂ ਉਹਦੇ ਰਾਜ ਦੇ ਲਈ ਤਿਆਰ ਹੋਏ। ਮੇਰੇ ਅਜ਼ੀਜ਼ੋ, ਮੈਂ ਤੁਹਾਨੂੰ ਕਹਿਣਾ ਚਾਹੁੰਦੀ ਹਾਂ ਕਿ ਇਹ ਜਿਹੜੀ ਧਰਤੀ ਆ, ਇਹ ਜਿਹੜੇ ਇਹ ਦੁਨੀਆ ਆ, ਅਸੀਂ ਇਸ ਦੇਸ਼ ਦੇ ਨਹੀਂ ਗੇ, ਅਸੀਂ ਇਸ ਨਗਰ ਦੇ ਨਹੀਂ ਗੇ, ਅਸੀਂ ਸਵਰਗ ਦੇ ਆ। ਔਰ ਪਰਮੇਸ਼ਰ ਨੇ ਸਵਰਗ ਸਾਡੇ ਲਈ ਬਣਾਇਆ, ਨਰਕ ਸਾਡੇ ਲਈ ਨਹੀਂ ਬਣਾਇਆ। ਪਰਮੇਸ਼ਰ ਨੇ ਸਵਰਗ ਕਹਿੰਦਾ, ਮੈਂ ਤੁਹਾਨੂੰ ਚਾਹੁੰਦਾ ਕਿ ਤੁਸੀਂ ਮੇਰੇ ਨਾਲ ਰਹੋ। ਕੌਣ ਚਾਹੁੰਦਾ ਹੈ ਕਿ ਮੈਂ ਅਨੰਤ ਜੀਵਨ ਪਾਵਾਂ? ਅਨੰਤ ਜੀਵਨ ਸਿਰਫ ਪ੍ਰਭੂ ਯਿਸੂ ਨਾਸਰੀ ਕੋ ਆ, ਕਿਸੇ ਇਨਸਾਨ ਕੋ ਨਹੀਂਗਾ। ਇਹ ਧਰਤੀ ਦੀਆਂ ਧਨ ਦੌਲਤ ਜਗੀਰਾਂ ਇਹ ਸਾਨੂੰ ਕਦੀ ਵੀ ਸ਼ਾਂਤੀ ਨਹੀਂ ਦੇ ਸਕਦੀਆਂ। ਹਾਂ, ਸਾਡੀ ਜ਼ਰੂਰਤ ਜ਼ਰੂਰ ਹੋ ਸਕਦੀਆਂ ਜਿੰਨਾ ਚਿਰ ਸਾਡੀ ਜ਼ਿੰਦਗੀ ਆ, ਪਰ ਇਹ ਸਾਨੂੰ ਸ਼ਾਂਤੀ ਨਹੀਂ ਦੇ ਸਕਦੀਆਂ, ਇਹ ਸਾਨੂੰ ਮੁਕਤੀ ਨਹੀਂ ਦੇ ਸਕਦੀਆਂ। ਮੁਕਤੀ, ਸੱਚੀ ਸ਼ਾਂਤੀ ਪ੍ਰਭੂ ਯਿਸੂ ਨਾਸਰੀ ਕੋ ਆ, ਸਵਰਗ ਯਿਸੂ ਨਾਸਰੀ ਕੋ ਆ। ਇਸੇ ਕਰਕੇ ਮੇਰੇ ਅਜ਼ੀਜ਼ੋ, ਅੱਜ ਸਾਨੂੰ ਜ਼ਰੂਰਤ ਹੈ ਆਪਣੇ ਦਿਲ ਦਾ ਦਰਵਾਜ਼ਾ ਖੜਕਾਉਣ ਦੀ। ਜਦੋਂ ਅਸੀਂ ਚਾਹੁੰਦੇ ਹਾਂ ਕਿ ਪ੍ਰਭੂ ਯਿਸੂ ਨਾਸਰੀ ਦਰਵਾਜ਼ਾ ਆਪਣੇ ਦਰਵਾਜ਼ਾ ਖੋਲ੍ਹੇ, ਸਾਡੀਆਂ ਬਰਕਤਾਂ ਜਿਹੜੀਆਂ ਸਾਨੂੰ ਮਿਲਣੀਆਂ ਚਾਹੀਦੀਆਂ, ਤਾਂ ਸਾਨੂੰ ਵੀ ਅੱਜ ਆਪਣੇ ਦਿਲ ਦੇ ਦਰਵਾਜ਼ੇ ਨੂੰ ਖੋਲ੍ਹਣ ਦੀ ਜ਼ਰੂਰਤ ਆ, ਤਾਂ ਕਿ ਪ੍ਰਭੂ ਯਿਸੂ ਨਾਸਰੀ ਸਾਡੇ ਵਿੱਚ ਆਵੇ, ਸਾਡੇ ਨਾਲ ਗੱਲਬਾਤ ਕਰੇ ਔਰ ਅਸੀਂ ਪ੍ਰਭੂ ਯਿਸੂ ਨਾਸਰੀ ਦੇ ਰਾਜ ਦੀ ਤਿਆਰੀ ਕਰਨੀ ਆ, ਨਾ ਕਿ ਇਹ ਜਿਹੜੀਆਂ ਨਾਸ਼ਵਾਨ ਚੀਜ਼ਾਂ ਆ ਧਰਤੀ ਤੇ, ਸਾਨੂੰ ਇਹਨਾਂ ਦੇ ਪਿੱਛੇ ਭੱਜਣ ਦੀ ਲੋੜ ਨਹੀਂ। ਉਹ ਕਹਿੰਦਾ ਤੂੰ ਮੇਰੇ ਰਾਜ ਦੀ ਖੋਜ ਕਰ ਤੇ ਇਹ ਚੀਜ਼ਾਂ ਜਿਹੜੀਆਂ ਦੀ ਤੂੰ ਪਿੱਛੇ ਭੱਜਦਾ ਆ, ਇਹ ਤੇਰੇ ਆਪ ਪਿੱਛੇ ਪੈ ਕੇ ਤੈਨੂੰ ਮਿਲਣਗੀਆਂ। ਸੋ ਮੇਰੇ ਅਜ਼ੀਜ਼ੋ, ਅੱਜ ਸਾਨੂੰ ਪ੍ਰਭੂ ਯਿਸੂ ਨਾਸਰੀ ਵੱਲ ਮੁੜਨ ਦੀ ਲੋੜ ਹੈ, ਕਿਉਂਕਿ ਉਹ ਤੋਂ ਵੱਧ ਸਾਨੂੰ ਕਿਸੇ ਨੇ ਪਿਆਰ ਨਹੀਂ ਕੀਤਾ, ਜਿਹਨੇ ਆਪਣਾ ਪਵਿੱਤਰ ਲਹੂ ਸਾਡੇ ਲਈ ਬਹਾ ਦਿੱਤਾ ਔਰ ਆਪਣੀਆਂ ਬਾਹਾਂ ਖੋਲ੍ਹ ਦਿੱਤੀਆਂ ਕਿ ਮੇਰੇ ਕੋਲ ਆਓ, ਥੱਕੇ ਤੇ ਮਾਂਦੇ ਤੇ ਬੋਝ ਦੇ ਥੱਲੇ ਦੱਬੇ ਲੋਕੋ। ਅੱਜ ਅਗਰ ਤੁਸੀਂ ਕਰਜ਼ੇ ਵਿੱਚ ਹੋ, ਅੱਜ ਅਗਰ ਤੁਸੀਂ ਬਿਮਾਰੀ ਵਿੱਚ ਹੋ, ਅੱਜ ਅਗਰ ਤੁਸੀਂ ਹੋਰ ਕਿਸੇ ਟੈਨਸ਼ਨ ਦੇ ਵਿੱਚ ਹੋ, ਜਾਂ ਤੁਹਾਡੇ ਔਲਾਦ ਨਹੀਂ ਗੀ, ਜਾਂ ਤੁਹਾਡੇ ਬੱਚੇ ਦੀ ਸ਼ਾਦੀ ਨਹੀਂ ਹੁੰਦੀ, ਜਾਂ ਕੋਈ ਵੀ ਮਸਲਾ ਹੈ ਤੁਹਾਡਾ ਕਿਸੇ ਵੀ ਤਰ੍ਹਾਂ ਦਾ, ਪ੍ਰਭੂ ਯਿਸੂ ਨਾਸਰੀ ਦੇ ਅੱਗੇ ਖੋਲੋ, ਕਿਉਂਕਿ ਉਹਦੇ ਤੋਂ ਵੱਧ ਸੱਚਾ ਦੋਸਤ ਸਾਡਾ ਕੋਈ ਨਹੀਂ ਹੋ ਸਕਦਾ। ਉਹ ਕਹਿੰਦਾ ਮੇਰੇ ਕੋਲ ਆਓ, ਮੇਰੇ ਨਾਲ ਗੱਲਬਾਤ ਕਰੋ। ਔਰ ਜਦੋਂ ਅਸੀਂ ਪ੍ਰਭੂ ਨਾਲ ਗੱਲਬਾਤ ਕਰਦੇ ਹਾਂ ਤਾਂ ਪ੍ਰਭੂ ਸਾਡੀਆਂ ਦੁਆਵਾਂ ਨੂੰ ਸੁਣ ਕੇ ਸਾਨੂੰ ਵੱਡੀਆਂ ਵੱਡੀਆਂ ਬਰਕਤਾਂ ਦਿੰਦਾ ਆ। ਜਿਸ ਤਰ੍ਹਾਂ ਅਯੂਬ ਦੀ ਜ਼ਿੰਦਗੀ 'ਚੋਂ ਸਭ ਕੁਝ ਚਲਾ ਗਿਆ, ਲੇਕਿਨ ਉਹ ਪਰਮੇਸ਼ਰ ਦੇ ਵਿੱਚ ਪੂਰੀ ਤਰ੍ਹਾਂ ਬਣਿਆ ਰਿਹਾ। ਸਾਨੂੰ ਅਯੂਬ ਤੋਂ ਸਿੱਖਣਾ ਚਾਹੀਦਾ, ਸਾਨੂੰ ਵੀ ਅਯੂਬ ਦੀ ਨਿਆਈਂ ਪਰਮੇਸ਼ਰ ਦੇ ਅਧੀਨ ਹੋ ਕੇ ਚੱਲਣਾ ਚਾਹੀਦਾ ਹੈ। ਜਿੱਦਾਂ ਉਹ ਹਰ ਹਾਲ ਵਿੱਚ ਉਹ ਪਰਮੇਸ਼ਰ ਦਾ ਧੰਨ, ਉਹ ਦੁੱਖ ਵਿੱਚ ਸੀ ਤਾਂ ਵੀ ਉਹ ਪਰਮੇਸ਼ਰ ਦਾ ਧੰਨਵਾਦ ਕਰਦਾ ਸੀ। ਇਸੇ ਕਰਕੇ ਮੇਰੇ ਅਜ਼ੀਜ਼ੋ, ਸਾਨੂੰ ਵੀ ਚਾਹੇ ਸਾਡੀ ਜ਼ਿੰਦਗੀ 'ਚ ਕਸ਼ਟ ਵੀ ਕਿਉਂ ਨਾ ਹੋਵੇ, ਤਕਲੀਫ ਵੀ ਕਿਉਂ ਨਾ ਹੋਵੇ, ਇਸ ਟਾਈਮ ਭਾਵੇਂ ਅਸੀਂ ਕਰਜ਼ੇ ਦੇ ਬੋਝ ਥੱਲੇ ਆ ਜਾਂ ਬਿਮਾਰੀ 'ਚ ਵਾਂ ਜਾਂ ਕਿਸੇ ਵੀ ਤਕਲੀਫ ਦੇ ਵਿੱਚ ਵਾਂ, ਅਸੀਂ ਆਪਣੇ ਪ੍ਰਭੂ ਯੀਸੂ ਨਾਸਰੀ ਤੋਂ ਕਦੀ ਮੂੰਹ ਨਾ ਮੋੜੀਏ, ਕਿਉਂਕਿ ਪ੍ਰਭੂ ਯੀਸੂ ਨਾਸਰੀ ਕਦੀ ਸਾਡੇ ਲਈ ਬੁਰਾ ਨਹੀਂ ਸੋਚਦਾ। ਉਹ ਹਮੇਸ਼ਾ ਸਾਡੇ ਲਈ ਅੱਛਾ ਕਰਦਾ। ਉਹ ਅੱਛਾ ਕਰਦਾ ਕਿਉਂਕਿ ਉਹ ਅੱਛਾ ਅਯਾਲੀ ਆ, ਉਹ ਅੱਛਾ ਪਰਮੇਸ਼ਰ ਆ, ਉਹ ਉਹਦੀ ਫਿਤਰਤ ਵਿੱਚ ਅੱਛਾਈ ਆ। ਔਰ ਮੇਰੇ ਅਜ਼ੀਜ਼ੋ, ਜਿਹੜੇ ਉਹ 'ਤੇ ਈਮਾਨ ਰੱਖਦੇ ਨੇ, ਉਹ ਕਦੀ ਸ਼ਰਮਿੰਦਾ ਨਹੀਂ ਹੋਣਗੇ। ਸੋ ਮੇਰੇ ਅਜ਼ੀਜ਼ੋ, ਅਗਰ ਤੁਸੀਂ ਵਿਸ਼ਵਾਸ ਕਰਦੇ ਹੋ ਤਾਂ ਅੱਜ ਤੁਹਾਡੀ ਜ਼ਿੰਦਗੀ ਦੇ ਵਿੱਚ ਕਰਜ਼ੇ ਆ, ਬਿਮਾਰੀ ਆ, ਬੇਔਲਾਦ ਆ, ਕਰਜ਼ਾ ਜਾਂ ਹੋਰ ਵੀ ਕਿਸੇ ਤਰ੍ਹਾਂ ਦੀਆਂ ਨਾਨਾ ਪ੍ਰਕਾਰ ਦੀਆਂ ਤੁਹਾਡੇ ਜ਼ਿੰਦਗੀ 'ਚ ਮੁਸੀਬਤਾਂ ਆ, ਤਾਂ ਪਰਮੇਸ਼ਰ ਉਹਨਾਂ ਨੂੰ ਦੂਰ ਕਰਨ ਦੀ ਸਾਮਰਥ ਤੇ ਸ਼ਕਤੀ ਰੱਖਦਾ ਆ। ਸੋ ਮੇਰੇ ਅਜ਼ੀਜ਼ੋ, ਮੈਂ ਤੁਹਾਡੇ ਲਈ ਇੱਕ ਛੋਟੀ ਜਿਹੀ ਪ੍ਰਾਰਥਨਾ ਕਰੂੰਗੀ ਔਰ ਮੈਂ ਦੁਆ ਕਰਦੀ ਹਾਂ ਕਿ ਇਹ ਜਿਹੜਾ ਨਵਾਂ ਸਾਲ ਤੁਹਾਡੀ ਜ਼ਿੰਦਗੀ 'ਚ ਆਉਣ ਵਾਲਾ ਆ, ਇਹ ਸਾਡੀ ਜ਼ਿੰਦਗੀ 'ਚ ਆਉਣ ਵਾਲਾ ਆ, ਪਰਮੇਸ਼ਰ ਤੁਹਾਨੂੰ ਵੱਡੀਆਂ ਵੱਡੀਆਂ ਬਰਕਤਾਂ ਦੇ ਨਾਲ ਨਿਵਾਜ਼ੇ। ਅਗਰ ਤੁਸੀਂ ਇਹਦੇ ਵਿੱਚ ਰਜ਼ਾਮੰਦ ਹੋ, ਅਗਰ ਤੁਸੀਂ ਇਸ ਪ੍ਰਾਰਥਨਾ ਨੂੰ ਰਿਸੀਵ ਕਰਦੇ ਹੋ, ਤਾਂ ਸਾਰੇ ਮੇਰੇ ਨਾਲ ਮਿਲ ਕੇ ਬੋਲੋ ਆਮੀਨ। ਹਾਲੇਲੂਇਆ। ਪਰਮੇਸ਼ਰ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ। ਜਿੰਨੇ ਵੀ ਇਸ ਟਾਈਮ ਮੇਰੇ ਭੈਣ ਭਰਾ ਮੈਨੂੰ ਦੇਖ ਰਹੇ ਆ, ਬੱਚੇ ਬਜ਼ੁਰਗ ਮੈਨੂੰ ਦੇਖ ਰਹੇ ਆ, ਪਿਆਰੇ ਖੁਦਾਵੰਦਾ, ਤੂੰ ਸਭ ਦੀਆਂ ਜ਼ਿੰਦਗੀਆਂ 'ਚ ਵੱਡੇ ਵੱਡੇ ਤੇ ਅਚਰਜ ਕੰਮ ਕਰਨ ਵਾਲਾ ਮੇਰਾ ਪਰਮੇਸ਼ਰ ਆ। ਅਗਰ ਇਸ ਟਾਈਮ ਕੋਈ ਭੈਣ, ਕੋਈ ਭਰਾ ਜੋ ਵੀ ਮੇਰੀ ਇਸ ਪ੍ਰਾਰਥਨਾ ਨੂੰ ਸੁਣ ਰਿਹਾ ਪ੍ਰਭੂ ਜੀ, ਅਗਰ ਉਹਦੀ ਜ਼ਿੰਦਗੀ 'ਚ ਬਿਮਾਰੀ ਆ, ਅਗਰ ਉਹਦੀ ਜ਼ਿੰਦਗੀ 'ਚ ਕਰਜ਼ੇ ਆ, ਅਗਰ ਉਹ ਬੇਰੁਜ਼ਗਾਰ ਆ, ਅਗਰ ਉਹ ਬੇਔਲਾਦ ਆ, ਜਾਂ ਉਹਨਾਂ ਦੀ ਬੱਚਿਆਂ ਦੀ ਸ਼ਾਦੀ ਹੋਣ ਵਾਲੀ ਆ, ਜਾਂ ਕੋਈ ਵੀ ਮਸਲਾ ਆ ਪ੍ਰਭੂ ਜੀ, ਮੈਂ ਤੇਰੇ ਅੱਗੇ ਰੱਖਦੀ ਆ, ਕਿਉਂਕਿ ਤੇਰੇ ਤੋਂ ਬਗੈਰ ਕਿਤੇ ਮਸਲਾ ਹੱਲ ਨਹੀਂ ਹੋ ਸਕਦਾ ਔਰ ਤੇਰੇ ਤੋਂ ਬਗੈਰ ਕਿਤੇ ਵੀ ਸਾਡੀ ਕੋਈ ਭਲਾਈ ਨਹੀਂ। ਪਿਤਾ ਪਰਮੇਸ਼ਰ, ਉਸ ਆਪਣੀ ਬੱਚੀ ਤੇ, ਉਸ ਆਪਣੇ ਬੱਚੇ ਤੇ ਐਸੇ ਵਕਤ ਦਇਆ ਕਰ ਔਰ ਪਿਤਾ, ਇਹ ਪ੍ਰਾਰਥਨਾ ਉਹਦੀ ਜ਼ਿੰਦਗੀ ਦੇ ਵਿੱਚ ਖੁਦਾਵੰਦਾ ਵੱਡੀ ਬਲੈਸਿੰਗ ਨੂੰ, ਵੱਡੀ ਖੁਦਾਵੰਦਾ ਪਿਤਾ ਰਿਹਾਈ ਨੂੰ ਲੈ ਕੇ ਆਵੇ। ਮੇਰੇ ਖੁਦਾਵੰਦਾ, ਮੈਂ ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ, ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੰਗਦੀ ਹਾਂ, ਆਮੀਨ। ਅਗਰ ਤੁਸੀਂ ਇਸ ਪ੍ਰਾਰਥਨਾ ਦੇ ਨਾਲ ਸਹਿਮਤ ਹੋ ਤਾਂ ਕਮੈਂਟਾਂ ਦੇ ਵਿੱਚ ਆਮੀਨ ਜ਼ਰੂਰ ਲਿਖਣਾ। ਸਾਰਿਆਂ ਨੂੰ ਮੇਰੀ ਵੱਲੋਂ ਸਲਾਮ।